ਲਓ ਜੀ, ਅਜਨਾਲਾ ਕੋਰਟ ਦੇ ਵਿੱਚ Amritpal singh ਹੋਰਾਂ ਦੇ ਅੱਠ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਤੇ ਰਿਮਾਂਡ ਮੰਗਿਆ ਗਿਆ ਸੀ ਸੱਤ ਦਿਨਾਂ ਦਾ, ਜਿਸ ਤੋਂ ਬਾਅਦ ਅੱਜ ਇਸ ਤਰੀਕੇ ਦੇ ਨਾਲ ਮਾਣਯੋਗ ਕੋਰਟ ਦੇ ਵੱਲੋਂ ਇਹ ਰਿਮਾਂਡ ਜਿਹੜਾ ਤਿੰਨ ਦਿਨ ਦਾ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਚਾਰ ਦਿਨ ਦਾ ਦਿੱਤਾ ਗਿਆ ਸੀ। ਇਸ ਨੂੰ ਲਗਾਤਾਰਤਾ ਦੇ ਵਿੱਚ ਵੱਡੇ ਸਵਾਲ ਜਿਹੜੇ ਸੀ ਉਸ ਦੇ ਨਾਲ ਘਿਰਿਆ ਹੋਇਆ ਮਹਿਸੂਸ ਕੀਤਾ ਜਾ ਰਿਹਾ ਸੀ, ਕਿਉਂਕਿ ਲਗਾਤਾਰ ਇਹ ਚੀਜ਼ਾਂ ਬੋਲੀਆਂ ਜਾ ਰਹੀਆਂ ਸੀ ਕਿ ਭਾਈ ਪੁਲਿਸ ਦੇ ਵੱਲੋਂ ਕੁਝ ਕੁ ਤੱਥ ਐਦਾਂ ਦੇ ਪੇਸ਼ ਕਰਨ ਦੀ ਆ ਕਹਿ ਲਈਏ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਘੋਖ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਤਮਾਮ ਤਰੀਕੇ ਸਲੀਕੇ ਜਿਹੜੇ ਨੇ ਉਹ ਵਰਤੇ ਜਾਣਗੇ। ਵਾਰ-ਵਾਰ ਪੁਲਿਸ ਦੇ ਵੱਲੋਂ ਉਹ ਸਾਰੀਆਂ ਚੀਜ਼ਾਂ ਖੰਗਾਲੀਆਂ ਜਾਣਗੀਆਂ ਜਿਸ ਦੇ ਦੋਸ਼ ਲੱਗੇ ਸਨ। ਪਰ ਅੱਜ ਉਹ ਸਥਿਤੀਆਂ ਜਿਹੜੀਆਂ ਨੇ ਮਾਣਯੋਗ ਆ ਕਹਿ ਲਈਏ ਅਜਨਾਲਾ ਕੋਰਟ ਦੇ ਵਿੱਚ ਉਹ ਦੱਸੀਆਂ ਗਈਆਂ, ਉਹਨਾਂ ਸਥਿਤੀਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਮਾਣਯੋਗ ਜੱਜ ਸਾਹਿਬਾਨ ਦੇ ਵੱਲੋਂ ਉਸ ਦੇ ਉੱਪਰ ਇਹ ਫੈਸਲਾ ਲਿਆ ਗਿਆ ਕਿ ਭਾਈ ਤਿੰਨ ਕੁ ਦਿਨ ਦਾ ਰਿਮਾਂਡ ਹੋਰ ਦੇ ਦਿੰਦੇ ਆ, ਕਿਉਂਕਿ ਚਾਰ ਦਿਨ ਦੇ ਪਹਿਲੇ ਰਿਮਾਂਡ ਦੇ ਵਿੱਚ ਤੁਹਾਡੇ ਕੋਲੋਂ ਕੀ ਕੋਈ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਕਿਉਂਕਿ ਇਮਾਨ ਸਿੰਘ ਖਾਰਾ ਜਿਹੜੇ ਕਿ ਵਕੀਲ ਨੇ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਉਹਨਾਂ ਦੇ ਵੱਲੋਂ ਵਕਾਲਤ ਦੇ ਵਿੱਚ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਪੱਖ ਤੋਂ ਉਹ ਵਕੀਲ ਨੇ, ਉਹਨਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਪੁਲਿਸ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੁਲਿਸ ਦੇ ਪੱਖ ਦੀ ਗੱਲ ਕਰੀਏ ਜੇਕਰ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਭਾਈ ਤਮਾਮ ਹਥਿਆਰਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾਣੀ ਹੈ, ਉਹ ਜਿਹੜੇ ਫੋਨ ਵਰਤੇ ਗਏ ਸੀ ਜਾਂ ਫਿਰ ਜਿਹੜੇ ਜਿਹੜੇ ਸੰਬੰਧ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਉਸ ਵਕਤ ਵਰਤੀਆਂ ਗਈਆਂ ਸੀ ਅਜਨਾਲਾ ਥਾਣੇ ਦੇ ਉੱਪਰ ਘਿਰਾਓ ਕਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਕਿਸ ਕਿਸ ਤਰੀਕੇ ਦੇ ਨਾਲ ਕੀਤੀਆਂ ਗਈਆਂ, ਉਹ ਸਾਰੀਆਂ ਚੀਜ਼ਾਂ ਕਹਿੰਦੇ ਸਾਡੇ ਵੱਲੋਂ ਘੋਖੀਆਂ ਪੜਤਾਲੀਆਂ ਜਾਣਗੀਆਂ। ਤੇ ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਥਿਤੀਆਂ ਜਿਹੜੀਆਂ ਨੇ ਉਹ ਸਪਸ਼ਟ ਉਦੋਂ ਹੀ ਹੋਣਗੀਆਂ ਜਦੋਂ ਸਾਨੂੰ ਇਸ ਦੇ ਲਈ ਖੁੱਲ੍ਹਾ ਸਮਾਂ ਮਿਲੇਗਾ। ਇਸੇ ਕਰਕੇ ਮੰਗ ਕੀਤੀ ਗਈ। ਮੰਗ ਦੇ ਵਿੱਚ ਉਹਨਾਂ ਨੇ ਤਮਾਮ ਆਪਣੀ ਦਲੀਲ ਪੇਸ਼ ਕੀਤੀ, ਪਰ ਜੱਜ ਸਾਹਿਬਾਨ ਦੇ ਵੱਲੋਂ ਇਸ ਤਮਾਮ ਮੰਗ ਦੇ ਉੱਪਰ ਆਪਣਾ ਪੱਖ ਜਿਹੜਾ ਦਿੱਤਾ ਗਿਆ, ਉਹਨਾਂ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। ਹੁਣ ਤਿੰਨ ਦਿਨ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੋਣਗੇ ਜਿਹੜੇ ਪਿਛਲੇ ਚੌਂ ਦਿਨਾਂ ਦੇ ਵਿੱਚ ਨਹੀਂ ਹੋਏ, ਕਿਉਂਕਿ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਭਾਈ ਜਿਹੜੀ ਅਨੰਦਪੁਰ ਖਾਲਸਾ ਫੋਰਸ ਬਣਾਈ ਗਈ ਸੀ, ਉਸ ਫੋਰਸ ਬਣਾਈ ਗਈ ਦੇ ਨਾਲ ਦੇਸ਼ ਦੀ ਆ ਕਹਿ ਲਈਏ ਕਿ ਅਖੰਡਤਾ ਦੇ ਵਿੱਚ ਕਿਤੇ ਨਾ ਕਿਤੇ ਦਰਾੜ ਆ ਸਕਦੀ ਸੀ, ਦੇਸ਼ ਦੀ ਸੁਰੱਖਿਆ ਦੇ ਉੱਪਰ ਵੱਡਾ ਖਤਰਾ ਬਣ ਸਕਦਾ ਸੀ, ਉਸ ਦੇ ਬਾਰੇ ਕਹਿੰਦੇ ਘੋਖ ਪੜਤਾਲ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਸੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿਣਗੀਆਂ ਜਦੋਂ ਤੱਕ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਹੀਂ ਹੋ ਜਾਂਦਾ। ਸੋ ਆਉਣ ਵਾਲੇ ਮਹੀਨੇ ਯਾਨੀ ਕਿ ਕੁਝ ਹੀ ਦਿਨਾਂ ਬਾਅਦ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਉੱਪਰ ਵੀ ਐਨ ਐਸ ਏ ਜਿਹੜੀ ਹੈ ਉਹ ਖਤਮ ਹੋ ਜਾਏਗੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਵੀ Punjab ਲਿਆ ਕੇ ਅਜਨਾਲਾ ਕੇਸ ਦੇ ਵਿੱਚ ਪੁੱਛ ਪ੍ਰਤੀਤ ਕੀਤੀ ਜਾਏਗੀ, ਪੁੱਛ ਪੜਤਾਲ ਜਾਂਚ ਪੜਤਾਲ ਕੀਤੀ ਜਾਏਗੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਪਈਆਂ ਨੇ। ਪਰ ਇਸ ਸਭ ਦੇ ਦਰਮਿਆਨ ਪੁਲਿਸ ਅਧਿਕਾਰੀਆਂ ਦਾ ਬਿਆਨ ਬੇਹੱਦ ਖਾਸ ਹੋ ਜਾਂਦਾ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹੜਾ ਪੱਖ ਰੱਖ ਕੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਗਈ ਜਾਂ ਫਿਰ ਆਪਣੀ ਦਲੀਲ ਰੱਖੀ ਗਈ, ਕਿੰਨੇ ਦਿਨਾਂ ਦਾ ਉਹਨਾਂ ਦੇ ਵੱਲੋਂ ਰਿਮਾਂਡ ਮੰਗਿਆ ਗਿਆ ਤੇ ਜਿਹੜਾ ਰਿਮਾਂਡ ਦਿੱਤਾ ਗਿਆ ਉਹ ਤੋਂ ਪੁਲਿਸ ਕਿੰਨੀ ਕੁ ਸੰਤੁਸ਼ਟ ਹੈ, ਇਹ ਤੁਹਾਡੇ ਨਾਲ ਇੱਕ ਬਿਆਨ ਸਾਂਝਾ ਕਰਨ ਲੱਗੇ ਹਾਂ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਆਪਣਾ ਪੱਖ ਪੇਸ਼ ਕੀਤਾ ਗਿਆ। ਦੱਸਿਆ ਗਿਆ ਕਿ ਇਹ ਤਮਾਮ ਸਥਿਤੀਆਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਪੈਦਾ ਹੋਈਆਂ ਤੇ ਇਹਨਾਂ ਸਥਿਤੀਆਂ ਦੇ ਹੱਲ ਹੀਲੇ ਕੀ ਹੋ ਸਕਦੇ ਨੇ।
ਸੱਤ ਬੰਦੇ Dibrugarh Jail ਤੋਂ ਇੱਥੋਂ ਅਰੈਸਟ ਕੀਤਾ ਹੈ। ਟੋਟਲ ਅੱਠ ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ ਅਠਾਈ ਤਿੰਨ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠੋਂ ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ।
ਅਮਨਦੀਪ ਸਿੰਘ ਅਮਨਾ, ਹਾਂਜੀ, ਤਿੰਨ ਦਿਨ ਦਾ ਰਿਮਾਂਡ ਜੀ।
ਜਿਹੜਾ ਗ੍ਰਿਫਤਾਰ ਹੁਣ ਕੀਤਾ ਉਨਤਾਲੀ ਨੰਬਰ ਐਫ ਆਈ ਆਰ
ਮੰਗਿਆ ਗਿਆ ਸੀ, ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ ਸੰਬੰਧਿਤ ਮਾਮਲਾ।
ਕੋਈ ਰਿਕਵਰੀ ਹੋਈ ਹੁਣ ਤੱਕ ਕਿਹੜੀ ਚੀਜ਼ ਦੀ
ਬਿਲਕੁਲ ਹੋਈ ਜੀ।
ਵਰਿੰਦਰ ਸਿੰਘ ਫੌਜੀ ਨੂੰ ਲਿਆਂਦਾ ਜਾ ਰਿਹਾ ਜੀ।
ਰਿਕਵਰੀ ਹੋਈ ਜੀ?
ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜਾ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ
ਵਰਿੰਦਰ ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਅਹ ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰਦੇ ਹਾਂ।
ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਤੇ ਹੁਣ
ਉਹ ਵੀ ਇਸੇ ਐਫ ਆਈ ਆਰ 'ਚ?
ਹਾਂਜੀ ਬਿਲਕੁਲ ਜੀ, ਐਫ ਆਈ ਆਰ ਨੰਬਰ ਉਨਤਾਲੀ ਦੇ ਵਿੱਚ ਹੁਣ
ਮੈਂ ਕੀ ਕਰਨਾ ਯਾਰ?
ਅੱਛਾ, ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਉਹ ਵੀ ਨਾਲ ਬਾਈ ਨੇਮ ਐਫ ਆਈ ਆਰ ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ ਅਠਾਈ ਦਿਨ ਤੱਕ ਰਿਮਾਂਡ।
ਸੋ ਇਹ ਤਾਂ ਸੀ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਪੱਖ, ਅਜਨਾਲਾ ਪੁਲਿਸ ਦਾ ਪੱਖ ਤੇ ਉਹਨਾਂ ਦੇ ਵੱਲੋਂ ਆਪਣੀ ਗੱਲ ਰੱਖੀ ਗਈ ਕਿ ਭਾਈ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਬਣੀਆਂ ਤੇ ਅਸੀਂ ਜੱਜ ਸਾਹਿਬ ਦੇ ਕੋਲ ਕੀ ਦਲੀਲ ਰੱਖ ਕੇ ਬੇਨਤੀਆਂ ਕੀਤੀਆਂ ਕਿ ਭਾਈ ਸੱਤ ਦਿਨ ਦਾ ਰਿਮਾਂਡ ਦਿੱਤਾ ਜਾਵੇ। ਚਲੋ ਰਿਮਾਂਡ ਜਿਹੜਾ ਉਹ ਤਿੰਨ ਦਿਨ ਦਾ ਮਿਲਿਆ ਤੇ ਤਿੰਨ ਦਿਨ ਦੇ ਵਿੱਚ ਵੀ ਆਸਵੱਦ ਹੋਣਾ ਬਣਦਾ ਕਿ ਭਾਈ ਇਹਨਾਂ ਦੇ ਵੱਲੋਂ ਉਹ ਤਮਾਮ ਚੀਜ਼ਾਂ ਜਾਂਚ ਪੜਤਾਲ ਦੇ ਵਿੱਚ ਲੱਭ ਲਈਆਂ ਜਾਣਗੀਆਂ, ਜਿਹਨੂੰ ਲੱਭਣ ਦੇ ਲਈ ਵਾਰ-ਵਾਰ ਰਿਮਾਂਡ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਗੱਲ ਕਰਨੀ ਬਣਦੀ ਹੈ ਭਾਈ Amritpal singh ਹੋਰਾਂ ਦੇ ਪੱਖ ਦੀ ਜਾਂ ਫਿਰ ਉਹਨਾਂ ਦੇ ਵਕੀਲ ਸਾਹਿਬਾਨ ਦੇ ਵੱਲੋਂ ਇਮਾਨ ਸਿੰਘ ਖਾਰਾ ਹੋਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਸ ਦੇ ਉੱਪਰ ਵੀ ਧਿਆਨ ਕੇਂਦਰਿਤ ਤੁਹਾਡਾ ਕਰਵਾਉਂਦੇ ਆ ਤੇ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੇ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਬੋਲੇ ਗਏ ਬੋਲਾਂ ਦੇ ਮਾਇਨੇ ਕੀ ਨੇ। ਪੁਲਿਸ ਦੇ ਉੱਪਰ ਜਿਸ ਤਰੀਕੇ ਉਹਨਾਂ ਨੇ ਦੋਸ਼ ਲਾਏ ਨੇ ਕਿ ਸਿਰਫ ਤੇ ਸਿਰਫ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕੱਢਣ ਪਾਉਣ ਨੂੰ ਕੁਝ ਨਹੀਂ, ਅਨੰਦਪੁਰ ਖਾਲਸਾ ਫੋਰਸ ਦੇ ਵੱਲੋਂ ਆ ਕਿਸ ਤਰੀਕੇ ਦੇ ਨਾਲ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ ਤੇ ਉਹਨਾਂ ਕਾਰਵਾਈਆਂ ਦੇ ਬਾਰੇ ਕਿਸੇ ਪ੍ਰਾਈਵੇਟ ਬੰਦੇ ਦੇ ਵੱਲੋਂ ਕਿਉਂ ਨਹੀਂ ਜਾਣਕਾਰੀਆਂ ਮੰਗੀਆਂ ਗਈਆਂ, ਕਿਉਂ ਨਹੀਂ ਖਤਰਾ ਮਹਿਸੂਸ ਕੀਤਾ ਗਿਆ, ਇਹ ਵੀ ਵੱਡਾ ਸਵਾਲ ਬਣਿਆ ਪਿਆ। ਤੋਂ ਸੋ ਤਮਾਮ ਗੱਲਾਂ ਉਹਨਾਂ ਨੇ ਆਪਣੇ ਦਿੱਤੇ ਗਏ ਬਿਆਨ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਾਂਝੀਆਂ ਕੀਤੀਆਂ ਨੇ। ਕੀ ਕੁਝ ਕਿਹਾ, ਆਓ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨਾਂ ਨੇ ਰਿਮਾਂਡ ਮੰਗਿਆ, ਸੱਤ ਦਿਨ ਦਾ ਰਿਮਾਂਡ ਮੰਗਿਆ ਸੀ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ। ਕਾਰਨ ਕੀ, ਕੋਈ ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ, ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ। ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ। ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ, ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ ਉਹ ਪਤਾ ਕਰਨਾ ਅਸੀਂ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ। ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ, ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਗਏ।
ਤੇ ਕਿੰਨੀ ਦਿਨ ਦਾ ਰਿਮਾਂਡ ਆ ਜੀ?
ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ ਅਠਾਈ ਤਰੀਕ ਤੱਕ ਦਿੱਤਾ ਹੈ। ਇਹਨਾਂ ਨੇ ਸੱਤ ਦਿਨ ਦਾ ਮੰਗਿਆ ਸੀ, ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ, ਕਿਉਂਕਿ ਪਹਿਲੇ ਜਿਹੜੇ ਚਾਰ ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਉਸ ਦੇ ਵਿੱਚ ਹੋਇਆ। ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ, ਇਹ ਸਰਕਾਰ ਨੇ ਆਪਦਾ ਚੇਂਜ ਕੀਤਾ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ। ਇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ। ਸੋ ਇੱਕ ਬੜਾ ਮਜ਼ਾਕ ਹੈ, ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ। ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅੱਜ ਤੱਕ ਹੋਈ ਉਸ ਦੇ ਵਿੱਚ।
ਸੋ ਇਹ ਵਕੀਲ ਸਾਹਿਬਾਨ ਦਾ ਪੱਖ ਵੀ, ਖਾਰਾ ਸਾਹਿਬ ਦਾ ਪੱਖ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ। ਸੋ ਤਮਾਮ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਆ ਕਹਿ ਲਈਏ ਕਿ ਪਬਲਿਕ ਡੋਮੇਨ ਦੇ ਵਿੱਚ ਆ ਚੁੱਕੀਆਂ ਨੇ ਤੇ ਇਸ ਸਾਰੀ ਚੀਜ਼ ਦੇ ਉੱਪਰ ਤੁਹਾਡਾ ਪ੍ਰਤੀਕਰਮ ਜਿਹੜਾ ਇਹ ਵੀ ਬੇਹੱਦ ਖਾਸ ਹੈ। ਤੁਹਾਡੇ ਮਨ ਦੇ ਵਲਵਲੇ ਜਿਹੜੇ ਨੇ ਇਹ ਵੀ ਬੇਹੱਦ ਖਾਸ ਨੇ। ਤੁਸੀਂ ਕੀ ਸੋਚਦੇ ਵਿਚਾਰਦੇ ਹੋ ਤਮਾਮ ਇਸ ਕਾਨੂੰਨੀ ਪ੍ਰਕਿਰਿਆ ਦੇ ਬਾਰੇ, ਲੱਗੀ ਐਨਐਸਏ ਦੇ ਬਾਰੇ, ਐਨਐਸਏ ਤੋਂ ਬਾਅਦ ਲਿਆ ਕੇ ਪੰਜਾਬ ਦੇ ਵਿੱਚ ਅਜਨਾਲਾ ਥਾਣੇ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਬਾਰੇ ਕੀ ਤੁਹਾਡੇ ਜ਼ਿਹਨ ਦੇ ਵਿੱਚ ਵੱਡੇ ਸਵਾਲ ਚੱਲਦੇ ਨੇ? ਕਮੈਂਟ ਸੈਕਸ਼ਨ ਤੁਹਾਡੇ ਕੋਲ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ। ਲਓ ਜੀ, ਅਜਨਾਲਾ ਕੋਰਟ ਦੇ ਵਿੱਚ Amritpal singh ਹੋਰਾਂ ਦੇ ਅੱਠ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਪੁਲਿਸ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਤੇ ਰਿਮਾਂਡ ਮੰਗਿਆ ਗਿਆ ਸੀ ਸੱਤ ਦਿਨਾਂ ਦਾ, ਜਿਸ ਤੋਂ ਬਾਅਦ ਅੱਜ ਇਸ ਤਰੀਕੇ ਦੇ ਨਾਲ ਮਾਣਯੋਗ ਕੋਰਟ ਦੇ ਵੱਲੋਂ